ਇਸ ਕੰਮ ਦੇਖ ਲਓ, ਸਾਡੀ ਮਾਤਾ ਦੇ ਪਰਸ ਉੱਥੇ ਹੀ ਰੱਖ ਕੇ ਆ ਗਏ। ਅਸੀਂ ਇੱਥੇ ਤੱਕ ਪਹੁੰਚ ਗਏ ਸੀ। ਉਹ ਦੇਖੋ, ਆਹ ਦੇਖੋ, ਆਹ ਦੇਖੋ, ਸਿਰ ਤੇ ਨਾ ਮਾਰਦੀ ਮਾਸੀ ਦੇ ਕਦੇ, ਬਿਲ ਤੋੜਦੀ ਮਾਸੀ ਦੇ ਸਿਰ ਤੇ, ਮਿੱਸੇ ਪਰੇ ਕਰ ਪਹਿਲਾਂ।
ਉਹਨਾਂ ਨੂੰ ਦਾਨ ਕਰਕੇ ਦਿੱਤਾ ਹੋਇਆ ਸੀ ਮਹਾਰਾਜਾ ਪਟਿਆਲਾ ਨੇ। ਮੇਰੇ ਮਾਸੀ ਜੀ ਦੇ ਪੁਰਖਾਂ ਨੂੰ, ਉਹ ਪੀੜ੍ਹੀ ਚੱਲਦੀ ਆ ਰਹੀ ਸੀ।
Okay. Hello friends, welcome back to our new vlog. ਮੈਂ ਆਪਕਾ ਦੋਸਤ ਵਿਸ਼ੂ ਸ਼ਰਮਾ। ਹੋ ਠੀਕ ਹੋ ਗਏ, ਮਜ਼ੇ ਮੇ ਹੋ ਗਏ, ਤੰਦਰੁਸਤ ਹੋ ਗਏ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੀ। ਤੇ ਸਵੇਰ ਦਾ ਟਾਈਮ ਹੋ ਚੁੱਕਿਆ, 6:30 ਹੋ ਚੁੱਕੇ ਆ ਤੇ ਅਸੀਂ ਸਾਰੇ ਹੋ ਚੁੱਕੇ ਆ ਨਹਾ ਕੇ ਰੈਡੀ। ਤੇ ਹੁਣ ਆਪਾਂ ਚੱਲੇ ਆ ਮਹਾਮਾਈ ਦੇ ਦਰਸ਼ਨ ਕਰਨ ਵਾਸਤੇ। ਮੈਂ ਤੇ ਰਾਖੀ ਦਾ ਕੱਲ੍ਹ ਅਸੀਂ ਦਰਸ਼ਨ ਕਰ ਲਏ ਸੀਗੇ ਤੇ ਹੁਣ ਅਸੀਂ ਸਾਰੇ ਜਣੇ ਚੱਲੇ ਆ। ਸਾਡੇ ਮਾਸੀ ਜੀ ਨਾਲ ਹੋ ਗਈ ਸੀ ਕਲੋਲ, ਮਾਸੀ ਦੀ ਕੱਲ੍ਹ ਚੱਕੀ ਗਈ ਚੱਪਲ। ਤੇ ਮਾਸੀ ਜੀ ਦੇ ਵੈਸੇ ਕਹਿੰਦੇ ਹੁੰਦੇ ਨਾ ਕੀ ਚੱਪਲ ਚੱਕੀ ਜਾਵੇ ਗ੍ਰਹਿ ਟਲ ਜਾਂਦਾ, ਕੀ ਹੁੰਦਾ? ਹਾਂ, ਇਹ ਕਹਿੰਦੇ ਹੁੰਦੇ ਆ।
ਗ੍ਰਹਿ ਕਰ ਦਿੰਦੇ ਆ ਕਹਿੰਦੇ।
ਤੇ ਮਾਸੀ ਦੀ ਚੱਪਲ ਕੱਲ੍ਹ ਚੱਕੀ ਗਈ ਤੇ ਹੁਣ ਰਾਖੀ ਨੰਗੇ ਪੈਰੀ ਹੈ। ਰਾਖੀ ਕਹਿੰਦੀ ਜੀ ਮੈਂ ਨੰਗੇ ਪੈਰੀ ਹੋ ਜੀ, ਮਾਸੀ ਮੇਰੀ ਚੱਪਲ ਪਾ ਲਓ। ਦੇਖੋ ਕਿੰਨਾ ਖਿਆਲ ਕਰਦੀ ਹੈ, ਦੇਖੋ ਬਈ ਰਾਖੀ। ਚਲੋ ਜੀ ਚੱਲਦੇ ਆ। ਇਹ ਹੈ ਦੇਖੋ ਆਪਣੀ ਧਰਮਸ਼ਾਲਾ, ਦਿਨ ਦਾ ਵਿਊ ਦੇਖ ਲਓ ਧਰਮਸ਼ਾਲਾ, ਰਾਤ ਦਾ ਵੀ ਤਾਂ ਦਿਖਾਤਾ ਸੀਗਾ। ਉਹ ਸਾਹਮਣੇ ਕੰਟੀਨ ਵੀ ਹੈਗੀ ਹੈ। ਕੰਟੀਨ ਰਾਤ ਦੇ 11 ਵਜੇ ਤੱਕ ਖੁੱਲੀ ਹੁੰਦੀ ਹੈ, ਸਵੇਰੇ ਮੈਨੂੰ ਲੱਗਦਾ ਸ਼ਾਇਦ ਹੁਣ ਖੁੱਲ ਚੁੱਕੀ ਹੈ। ਦੇਖੋ ਪਹਿਲਾਂ ਖੁੱਲੀ ਨਹੀਂ ਸੀਗੀ, ਉਹ ਦੇਖੋ ਓਪਨ ਹੋ ਚੁੱਕੀ ਹੈ। ਉਹ ਦੇਖੋ, ਚਲਿਏ ਵੀ।
ਐ ਸੈਰ ਸੂਰ ਕਰਨ ਵਾਸਤੇ ਵੀ ਵਧੀਆ ਨਾ, ਖੁੱਲਾ ਡੁੱਲਾ ਆ ਥਾਂ।
ਹਾਂ ਨਹੀਂ ਵਧੀਆ ਬਣੀ ਹੋਈ ਧਰਮਸ਼ਾਲਾ। ਗਾਇਸ ਫਿਰ ਦੱਸਣਾ ਤੁਹਾਨੂੰ 300 ਰੁਪਏ ਰੈਂਟ ਹੈ ਰੂਮ ਦਾ, ਤੇ ਵਧੀਆ ਲੱਗਿਆ ਸਾਨੂੰ ਤਾਂ।
ਹੂੰ। ਤੇ ਧਰਮਸ਼ਾਲਾ ਦਾ ਨਾਮ ਹੈਗਾ ਵਾ ਲక్ష్ਮੀ
ਹਾਂ, ਤੇ ਧਰਮਸ਼ਾਲਾ ਜਿਹੜਾ ਨਾਮ ਹੈ ਉਹ ਹੈਗਾ ਆਪਣਾ ਲక్ష్ਮੀ ਧਾਮ।
ਲక్ష్ਮੀ ਭਵਨ।
ਹਾਂ, ਲక్ష్ਮੀ ਧਾਮ, ਲక్ష్ਮੀ ਧਾਮ, ਪਤਾ ਨਹੀਂ ਲక్ష్ਮੀ ਧਾਮ। ਬਾਹਰੋਂ ਦਿਖਾਉਂਦੇ ਆ ਤੁਹਾਨੂੰ, ਤੁਹਾਨੂੰ ਬਾਹਰੋਂ ਵੀ ਦਿਖਾਉਂਦੇ ਆ।
ਲక్ష్ਮੀ ਭਵਨ ਹੈ, ਲక్ష్ਮੀ ਭਵਨ ਧਰਮਸ਼ਾਲਾ। ਉਹ ਸੀ, ਉਹ ਲਿਖਿਆ ਹੋਇਆ ਲక్ష్ਮੀ ਭਵਨ ਧਰਮਸ਼ਾਲਾ, ਜਿੱਥੇ ਕੰਟਨ ਹੋਈ ਹੈ।
ਕਿੱਥੇ ਲਿਖਿਆ ਹੋਇਆ? ਹਾਂ, ਲక్ష్ਮੀ ਭਵਨ ਧਰਮਸ਼ਾਲਾ।
ਕਰਨਾ ਚਾਹੋ ਇੱਥੇ ਕਰ ਸਕਦੇ ਹੋ।
ਚਲੋ ਹੁਣ ਆਪਾਂ ਚੱਲਦੇ ਆ ਬਾਹਰ ਪਹੁੰਚ। ਗੱਡੀ ਚਾਬੀ ਚੱਕ ਲਈ ਓਏ?
ਤੁਹਾਨੂੰ ਤਾਂ ਫੜਾਈ ਸੀ ਯਾਰ ਮੈਨੇ।
ਗੱਡੀ ਚਾਬੀ ਮੈਂ ਚੱਕੀ ਨਹੀਂ, ਗੱਡੀ ਚਾਬੀ ਰਹਿ ਗਈ। ਚਾਬੀ ਦੇ ਮੰਮੀ। ਰਾਖੀ ਕਹਿੰਦੀ ਮੈਂ ਜਾਣੀ ਚਾਬੀ ਲੈਣ ਵਾਸਤੇ, ਨਹੀਂ ਤੂੰ ਸਾਰਾ ਘਸਮਾਨ ਪਾ ਦੇਣਾ ਕਮਰੇ 'ਚ। ਉਹ ਆਪ ਗਈ ਆ ਹੁਣ। ਹਾਂਜੀ ਫਿਰ
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਕਰਦਾ ਜਾ, ਪੌੜੀ ਪੌੜੀ ਚੜਦਾ ਜਾ।
ਜੈ ਮਾਤਾ ਦੀ, ਜੈ ਮਾਤਾ ਦੀ। ਗਾਇਸ ਜਦੋਂ ਤੁਸੀਂ ਇੱਥੇ ਆਓਗੇ ਨਾ, ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ, ਜਿੰਨੇ ਮੈਂਬਰ ਹੈ ਓਨੇ ਤੁਹਾਡੇ ID card ਜ਼ਰੂਰ ਚਾਹੀਦੇ ਆ, ਠੀਕ ਹੈ ਜੀ। ਉਹਨਾਂ ਦੇ ਨਾਲ ਫੋਟੋ ਸਟੇਟ ਨਾਲ ਕਰਾ ਲਿਆਇਓ ਬਸ, ਹੋਰ ਕੁਛ ਰਿਕੁਆਇਰਮੈਂਟ ਨਹੀਂ ਹੈਗੀ। ਰੂਮ ਸਾਰੇ ਇੱਕੋ ਨਾਲ ਦੇ ਹੀ ਆ ਜਿਹੜੇ ਬਣੇ ਹੋਏ ਆ। ਉੱਪਰ ਵੀ ਹੈ ਦੇਖੋ, ਪਰ ਅਸੀਂ ਉੱਪਰ ਲਿੱਤਾ ਨਹੀਂ ਰੂਮ, ਅਸੀਂ ਨੀਚੇ ਲਿੱਤਾ, ਕਿਉਂਕਿ ਨੀਚੇ ਤਾਂ ਲਿੱਤਾ ਮਾਸੀ ਦੇ ਫਿਰ ਮੰਮੀ ਕਰਕੇ, ਇਹ ਕਾਹਨੂੰ ਪੌੜੀ ਚੜਾਉਣੀ ਉੱਪਰ।
ਠੀਕ ਹੈ ਜੀ, ਉੱਥੇ ਸਾਹਮਣੇ ਬੜਾ ਸਾਰੀ ਰਿਸੈਪਸ਼ਨ ਹੈ। ਉਹ ਦੇਖੋ ਗਾਇਸ, ਆਪਣੇ ਪਾਰਕ ਖੜੀ ਸਾਹਮਣੇ, ਕੱਲੀ ਚਮਕਦੀ ਹੈ। ਦੇਖੋ ਇੰਨੀ ਗੱਡੀਆਂ ਦੇ ਵਿੱਚ, ਇੱਧਰ ਵੀ ਗੱਡੀਆਂ ਖੜੀਆਂ, ਕਾਫੀ ਲੋਕ ਆਉਂਦੇ ਆ, ਲੈਂਦੇ ਆ ਇੱਥੇ। ਉਹ ਦੇਖੋ ਸਾਹਮਣੇ ਟੂਰਿਸਟ ਵੈਨ ਖੜੀ ਹੈ। ਤੇ ਆਹ ਦੇਖੋ ਜੀ, ਆਹ ਧਰਮਸ਼ਾਲਾ, ਲక్ష్ਮੀ ਭਵਨ ਧਰਮਸ਼ਾਲਾ, ਇੱਕੋ ਹੀ ਧਰਮਸ਼ਾਲਾ ਇੱਥੇ ਨਾਲ ਹੀ ਹੈ। ਨਾਲੇ ਉਹ ਸਾਹਮਣੇ ਮੰਦਿਰ ਆ ਜਾਂਦਾ ਉੱਥੇ, ਬਹੁਤ ਵਧੀਆ ਧਰਮਸ਼ਾਲਾ। ਹੋਰ ਵੀ ਹੈਗੀ ਹੈ ਪਰ ਉਹ ਜ਼ਿਆਦਾ ਜਿਹੜੀ ਸਹੀ ਹੈ, ਕਿਫਾਇਤੀ ਗਾਈਸ, ਪੰਜਾਬੀ ਦੱਸੀਏ ਕਿਫਾਇਤੀ ਤੇ ਸੁੰਦਰ ਇੱਕੋ ਹੀ ਹੈ। ਉਸ ਤੋਂ ਬਾਅਦ ਸਾਰੀਆਂ ਮਹਿੰਗੀਆਂ। ਉਹ ਦੇਖੋ ਉਹ ਜਾ ਰਹੇ ਸਾਹਮਣੇ ਤੁਰੇ ਉਹ, ਤੇ ਆਪਾਂ ਸਾਹਮਣੇ ਇੱਥੇ ਗੱਡੀ ਪਾਰਕ ਲਾਤੀ। ਆਇਆ ਫਿਰ ਕਿਹੜਾ ਵਾਪਸ ਉਹ ਉੱਧਰ ਜਾਊਗਾ, ਮੈਂ ਕਿਹਾ ਇੱਥੇ ਲਾ ਦਿੰਦੇ ਆ। ਹੁਣ ਉੱਥੇ ਅੱਗੇ ਜਾ ਕੇ ਆਪਾਂ ਲਵਾਂਗੇ, ਉੱਥੇ ਵੀਲ ਚੇਅਰ ਮਿਲ ਜੂਗੀ ਆਪਾਂ ਨੂੰ। ਤੇ ਵੀਲ ਚੇਅਰ ਲੈ ਕੇ ਆਪਾਂ ਮਾਸੀ ਨੂੰ ਫਿਰ ਵੀਲ ਚੇਅਰ ਤੇ ਬਿਠਾ ਕੇ ਲੈ ਜਾਂਗੇ, ਈਜ਼ੀਲੀ ਚਲੇ ਜਾਣਗੇ। ਉਹਨਾਂ ਦੇ ਗੋਡੇ ਕਿਉਂਕਿ ਬਹੁਤ ਜ਼ਿਆਦਾ ਦੁਖਦੇ ਆ ਤੇ ਉਹਨਾਂ ਤੋਂ ਤੁਰਿਆ ਜਾਣਾ ਨਹੀਂਗਾ, ਇਸ ਲਈ ਆਪਾਂ ਹੁਣ ਪਹੁੰਚਦੇ ਆ ਸਾਹਮਣੇ ਉਹਨਾਂ ਕੋਲੇ। ਉਹ ਦੇਖੋ ਜਾ ਰਹੇ ਸਾਹਮਣੇ। ਲਓ ਜੀ, ਰਾਖੀ ਨੇ ਤਾਂ ਲੈ ਵੀ ਲਈ ਵੀਲ ਚੇਅਰ। ਦੇਖੋ ਮੇਰੇ ਆਉਣ ਤੋਂ ਪਹਿਲਾਂ ਹੀ ਕਿੰਨਾ ਖਿਆਲ ਰੱਖਦੀ ਹੈ। ਦੇਖੋ, ਬਹਿ ਜਾਓ ਮਾਸੀ ਜੀ। ਲਓ ਜੀ, ਸਾਡੇ ਮਾਸੀ ਜੀ ਬਹਿ ਗਏ ਨੇ ਵੀਲ ਚੇਅਰ ਤੇ।
ਰਾਖੀ ਸੇਵਾ ਕਰ ਰਹੀ ਹੈ,
ਹਰਿਆਣਾ ਧਿਆਨ ਨਾਲ ਰੋੜੀ ਬਈ, ਡੇਗਣਾ ਦੀ ਮਾਸੀ ਨੂੰ।
ਰਾਖੀ ਸੇਵਾ ਕਰ ਰਹੀ ਹੈ।
ਵਾਹ, ਮਾਸੀ ਨੂੰ ਸਾਈਡ ਤੇ ਲਾ ਲਾ, ਉੱਥੇ ਅਸੀਂ ਬਿਠਾ ਲਿਆਈ ਜਾ ਕੇ।
ਉਹ ਲਿਆਈਏ ਸ਼ਿੰਗਾਰ ਦਾ ਸਮਾਨ।
ਚਲੋ ਜੀ, ਕਿੱਥੋਂ ਲੈਣਾ ਮੰਮੀ? ਇੱਧਰ ਲੈ ਲਈਏ।
ਮਾਸੀ ਕਹਿੰਦੇ ਮੇਰੀ ਗੱਡੀ ਖੜਾ।
ਚੱਪਲਾਂ ਵੀ ਦੇ ਦੋ ਮਾਸੀ ਨੂੰ ਰਾਖੀ, ਚੱਪਲਾਂ ਹੀ ਫੜਾ ਦੇ, ਉੱਥੇ ਚੱਪਲਾਂ ਜਮ੍ਹਾਂ ਕਰਾ ਦਾਂਗੇ ਜੇ ਪ੍ਰਸ਼ਾਦ ਲਵਾਂਗੇ। ਉਹ ਦੇਖੋ ਮਾਸੀ ਨੇ ਕਰਾਰੇ ਕਰਾਰੇ ਨੋਟ ਕੱਢ ਕੇ ਦੇਤੇ।
ਇੰਨੇ ਕੀ ਕਰਨੇ ਨੇ? ਚੱਲ ਲੈ ਜਾਓ ਇੱਕ ਵਾਰੀ, ਕੋਈ ਨੀ।
ਮੰਮੀ ਕਹਿੰਦੇ ਇੰਨੇ ਕੀ ਕਰਨੇ ਆ, ਮਾਸੀ ਕਹਿੰਦੇ ਲੈ ਜਾਓ ਇੱਕ ਵਾਰ, ਕੋਈ ਗੱਲ ਨਹੀਂ।
ਆ ਲਓ ਚੱਪਲਾਂ ਵੀ ਲੈ ਜਾਓ।
ਚਲੋ ਆਪਾਂ ਗਾਇਸ ਸਾਹਮਣੇ ਲਵਾਂਗੇ ਹੁਣ ਪ੍ਰਸ਼ਾਦ। ਜੈ ਮਾਂ ਪ੍ਰਸ਼ਾਦ ਵਾਲਿਆਂ ਨੂੰ।
ਰਸ਼ ਨਹੀਂ ਹੋਇਆ ਵੀ ਸੁਬਾਹ ਸੁਬਾਹ
ਹਾਂ, ਹਾਲੇ ਸਵੇਰੇ ਸਵੇਰੇ ਨਾ ਭੀੜ ਨਹੀਂ ਹੋਈ ਇੰਨੀ, ਤਾਂ ਕਰਕੇ ਅਸੀਂ ਨਾ ਕਾਹਲੀ ਕਰਤੀ। ਅਸੀਂ ਕਿਹਾ ਮੱਥਾ ਟੇਕ ਲਈਏ ਪਹਿਲਾਂ, ਨਹੀਂ ਫਿਰ ਦੁਬਾਰਾ ਰਸ਼ ਹੋ ਜਾਊਗਾ। ਦੇਖੋ ਜੀ, ਮਹਾਮਾਈ ਦੀਆਂ ਚੁੰਨੀਆਂ। ਪ੍ਰਸ਼ਾਦ ਆਪਾਂ ਲੈ ਲਿਆ। ਹਾਲੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਖੁੱਲੀਆਂ ਵੀ ਨਹੀਂ, ਦੇਖੋ ਤਾਂ ਹੀ ਇੱਥੇ ਰਸ਼ ਹੋ ਗਿਆ। ਨਹੀਂ ਜੇ ਖੁੱਲੀਆਂ ਹੁੰਦੀਆਂ ਨਾ, ਫਿਰ ਜਿਹੜਾ ਕਰਾਊਡ ਆ ਡਾਈਵਰਟ ਹੋ ਜਾਂਦਾ। ਹੁਣ ਮੰਮੀ ਪ੍ਰਸ਼ਾਦ ਲਈ ਕਹਿੰਦੇ, ਮੈਂ ਬਾਹਰ ਆ ਗਿਆ। ਮੈਂ ਕਿਹਾ ਚੱਲ ਮੈਂ ਕਾਹਨੂੰ ਉੱਥੇ ਵਿੱਚ ਵੱਸਦਾ ਫਿਰਦਾ ਪਬਲਿਕ ਦੇ। ਤੇ ਚੱਪਲਾਂ ਆਪਾਂ ਇੱਥੇ ਰੱਖਦੀਆਂ ਆਪਣੀਆਂ। ਆਪਾਂ ਗਏ ਸੀਗੇ ਰਾਤ ਇੱਧਰ ਦੀ ਗਾਈਸ, ਇੱਧਰ ਦੀ ਸਟੇਅਰਸ ਆ ਜਾਂਦੀ ਸਿੱਧਾ ਹੀ, ਤੇ ਹੁਣ ਆਪਾਂ ਜਾਵਾਂਗੇ ਇੱਧਰ ਦੀ। ਇੱਧਰ ਦੀ ਕਿਉਂਕਿ ਪੌੜੀਆਂ ਹੈ ਨਹੀਂ ਇੱਧਰ ਦੀ। ਫਿਰ ਜਿਹੜਾ ਮਾਸੀ ਜੀ ਕੋਲੇ ਵੀਲ ਚੇਅਰ ਹੈ, ਉਹ ਅੱਗੇ ਜਾ ਕੇ ਉੱਥੇ ਲਿਫਟ ਦੇ ਵਿੱਚ ਹੋ ਜਾਊਗੀ, ਤਾਂ ਕਰਕੇ ਆਪਾਂ ਇੱਧਰ ਦੀ ਚੱਲੇ ਆ। ਹੁਣ ਚੱਲੀਏ।
ਕਿਵੇਂ ਗਾਇਸ, ਆਪਾਂ ਚੇਅਰ ਕਰਤੀ ਚੇਂਜ, ਕਿਉਂਕਿ ਨਾ ਥੋੜਾ ਜਿਹਾ ਟਾਇਰ ਟੁੱਟਿਆ ਹੋਇਆ ਸੀ, ਵਿੰਗਾ ਹੋਇਆ ਸੀ, ਰੁੜ ਨਹੀਂ ਰਹੀ ਸੀ। ਫਿਰ ਬ੍ਰਦਰ ਨੇ ਲਿਆ ਕੇ ਦਿੱਤੀ ਚੇਅਰ, ਵੀਲ ਚੇਅਰ। ਉਹ ਕਹਿੰਦੇ ਜੀ ਤੁਸੀਂ ਇਸ ਤੇ ਜਾਓ। ਉਹ ਦੇਖੋ ਰਾਖੀ ਲੈ ਕੇ ਜਾ ਰਹੀ ਹੈ ਅੱਗੇ ਅੱਗੇ ਅਸੀਂ। ਓਏ ਧਿਆਨ ਨਾਲ।
ਹੁਣ ਮਾਸੀ ਦੇ ਗੱਡੀ ਦੇ ਡਰਾਈਵਰ ਹੁਣ ਇਹ ਬਣ ਗਏ ਨੇ, ਦੇਖੋ ਹਨਾ। ਉਹ ਨਾ ਉੱਥੇ ਟੋਗਾ ਜਿਹਾ ਆ ਗਿਆ ਸੀ, ਉਹਦੇ ਵਿੱਚ ਅਟਕ ਗਈ ਸੀ, ਤਾਂ ਕਰਕੇ ਐ ਹੋ ਗਿਆ।
ਸਾਰੇ ਬੋਲੋ
ਜੈ ਮਾਤਾ ਦੀ, ਜੈ ਮਾਤਾ ਦੀ, ਜੈ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਕਰਦਾ ਜਾ ਪੌੜੀ ਪੌੜੀ ਚੜਦਾ ਜਾ, ਬੋਲੋ ਜਗਦੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ ਜੈ।
ਪੌੜੀ ਚੜਦਾ ਜਾ। ਇੱਧਰ ਭੰਡਾਰਾ ਦੇਖੋ, ਇੱਥੋਂ ਲਿਫਟ 'ਚ ਜਾਵਾਂਗੇ ਆਪਾਂ ਮਾਸੀ ਨੂੰ ਲੈ ਕੇ।
ਮਾਤਾ Mansa devi
ਕੀ ਜੈ,
ਜੈਕਾਰਾ ਜਗਦੀਆਂ ਜੋਤਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਮਤਲਬ ਲਿਫਟ ਉੱਪਰ ਜਾਏ, ਹਾਂ ਲਿਫਟ ਦੇ ਵਿੱਚ ਹੀ ਜਾਏਗੀ।
ਚੇਅਰ।
ਹਾਂ ਲੋ ਜੀ, ਆਪਾਂ ਲਿਫਟ 'ਚ ਬਹਿ ਗਏ ਸੀ ਤੇ ਲਿਫਟ 'ਚ ਅਸੀਂ ਆ ਗਏ ਹਾਂ।
ਨਾਪਾ ਉੱਪਰ ਇੱਕ ਨੰਬਰ ਨਾਪ।
ਦੇਖੋ ਬਾਹਰ ਦਾ ਵਿਊ। ਪਹੁੰਚ ਗਏ ਆਪਾਂ, ਆ ਪਹੁੰਚੇ, ਆ ਪਹੁੰਚੇ ਮਈਆ ਜੀ ਦਰਬਾਰ ਤੁਹਾਡੇ, ਅਸੀਂ ਆ ਪਹੁੰਚੇ। ਚਲੋ ਜੀ,
ਨੇੜੇ ਆ ਗਏ ਨਾ ਤੁਸੀਂ, ਨਹੀਂ ਉਤਰਨਾ, ਤੁਸੀਂ ਬੈਠੇ ਤੇ ਮੈਂ ਨਹੀਂ ਕਹਿੰਦਾ ਹੁਣ ਬੈਠੋ।
ਜੈ ਮਾਤਾ ਦੀ, ਜੈ ਮਾਤਾ। ਇਹ ਤਾਂ ਬਹੁਤ ਸੌਖਾ ਕੰਮ ਕਰਤਾ, ਜਿੰਨਾ ਤੋਂ ਵਿਚਾਰਿਆਂ ਤੋਂ ਤੁਰਿਆ ਨਹੀਂ ਜਾਂਦਾ। ਬਹੁਤ ਵਧੀਆ। ਦੇਖੋ ਜੀ, ਰਾਤ ਨੂੰ ਆਪਾਂ ਦਿਖਾਇਆ ਸੀ ਜੋ ਪੇੜ ਪਿੱਪਲ ਦਾ।
ਦੇਖੋ ਗਾਇਸ, ਹਾਂ ਉਹੀ ਪਿੱਪਲ ਜਿਹੜਾ ਆਪਾਂ ਕੱਲ ਦਿਖਾਇਆ ਸੀਗਾ, ਇਹ ਗਿਰਨ ਵਾਲਾ। ਉਹ ਦੇਖੋ ਲਿਖਿਆ ਪਿੱਪਲ ਕੇ ਵ੍ਰਿਕਸ਼ ਕੇ ਗਿਰਨੇ ਕੀ ਸੰਭਾਵਨਾ ਹੈ। ਹੁਣੇ ਚੱਲੇ ਆ ਇੱਥੇ ਮੱਥਾ ਟੇਕਣ ਵਾਸਤੇ। ਆਪਾਂ ਰਾਖੀ ਕਰ ਰਹੇ ਆ ਇਸ ਚੀਜ਼ ਦੀ, ਕਿਉਂਕਿ ਇਹ ਚੀਜ਼ ਨਾ ਫਿਰ ਕੋਈ ਨਾ ਕੋਈ ਲੈ ਜਾਂਦਾ, ਤਾਂ ਕਰਕੇ ਆਪਾਂ ਖੜੇ ਆ। ਇਸ ਤੋਂ ਨਾ ਜਿਹੜੀ ਸਾਹਮਣੇ ਉੱਥੇ ਲਾਈਨ ਲੱਗਦੀ ਆ, ਉੱਥੋਂ ਵੀਡੀਓ ਨਹੀਂ ਬਣਾ ਸਕਦੇ ਆਪਾਂ। ਵੀਡੀਓ ਬਣਾਉਣ ਵਾਸਤੇ ਸਾਈਡ ਤੇ ਪੁਆਇੰਟ ਬਣਿਆ ਹੋਇਆ। ਹੁਣ ਰਾਖੀ ਚੱਲੀ ਆ ਅੰਦਰ। ਦੇਖੋ ਗਾਇਸ, ਸਵੇਰੇ ਸਵੇਰੇ ਭੀੜ ਘੱਟ ਆ ਇੱਥੇ, ਇੰਨੀ ਭੀੜ ਹੈ ਨਹੀਂ ਗੀ, ਤਾਂ ਕਰਕੇ ਨਾ ਫਿਰ ਆਪਾਂ ਕਿਹਾ ਤਾਂ ਹੀ ਬਾਅਦ ਚ ਆਵਾਂਗੇ। ਦੇਖੋ ਸਫਾਈ ਚੱਲੀ ਜਾਂਦੀ ਹੈ ਤੇ ਤਾਂ ਹੀ ਫਿਰ ਆਪਾਂ ਇੱਥੇ ਪਹਿਲਾਂ ਹੀ ਆ ਗਏ ਸਵੇਰੇ ਸਵੇਰੇ। ਜੈ ਹੋ ਮਹਾਮਾਈ, ਤੁਹਾਡੀ ਸਦਾ ਹੀ ਜੈ। ਹਾਂ ਦੇਖੋ ਜੋਤ ਲੈ ਕੇ ਚੱਲੇ। ਲਓ ਜੀ ਗਾਇਸ, ਮੰਮੀ ਤੇ ਮਾਸੀ ਨੇ ਮੱਥਾ ਟੇਕ ਲਿਆ। ਹੁਣ ਮੈਂ ਤੇ ਰਾਖੀ ਜਾਵਾਂਗੇ ਮੱਥਾ ਟੇਕਣ ਵਾਸਤੇ, ਤੇ ਮਾਸੀ ਜੀ ਨੂੰ ਉੱਥੇ ਬਹਿ ਜਾਣਗੇ ਚੇਅਰ ਤੇ, ਆਰਾਮ ਕਰਦੇ ਆ ਬਹਿ ਕੇ ਮਾਸੀ ਜੀ। ਅਸੀਂ ਮੱਥਾ ਟੇਕ ਕੇ ਆਉਂਦੇ, ਮੈਂ ਤੇ ਰਾਖੀ ਮਿਲਦੇ ਆ ਤੁਹਾਨੂੰ ਮੱਥਾ ਟੇਕ ਕੇ।
ਗਾਇਸ, ਆਪਾਂ ਜਦੋਂ ਦਰਸ਼ਨ ਕਰਨ ਗਏ ਉਦੋਂ ਆਰਤੀ ਹੋਣ ਲੱਗ ਗਈ ਤੇ ਆਪਾਂ ਆਰਤੀ ਦੇ ਵਿੱਚ ਬੈਠ ਗਏ ਸੀਗੇ। ਤੁਸੀਂ ਇਸ ਤੋਂ ਪਹਿਲਾਂ ਇੱਕ ਨਾ ਕਲਿੱਪ ਦੇਖੀ ਹੋਣੀ ਹੈ ਛੋਟੀ ਜੀ ਹਨਾ, ਉਹ ਮੈਂ ਚੋਰੀ ਚੁੱਪ ਕੇ ਬਣਾ ਲਈ ਸੀਗੀ। ਮੈਂ ਕਿਹਾ ਚੱਲ ਮੈਂ ਸਾਹਮਣੇ ਵੀ ਦਰਸ਼ਨ ਕਰਾ ਦਾਂ ਸਾਡੇ ਸਾਰੇ ਵੀਵਰਸ ਦੇ ਹਨਾ, ਉਹ ਤੁਹਾਨੂੰ ਦੇਖਦੇ ਆ ਜਿਹੜੇ, ਤੁਸੀਂ ਵੀ ਦਰਸ਼ਨ ਕਰ ਲਿਓ। ਡਰਦੇ ਮਾਰੇ ਨੇ ਬਣਾ ਲਈ, ਕਿਉਂਕਿ ਨਾ ਐਕਚੁਅਲੀ ਕੀ ਹੈਗਾ ਇੱਥੇ ਨਾ ਫਿਰ ਫੋਨ ਨਾ ਫੜ ਕੇ ਰੱਖ ਲੈਂਦੇ ਆ, ਫਿਰ ਮਿੰਨਤਾਂ ਕਰਨੀ ਪੈਂਦੀਆਂ ਕਾਫੀ ਕਿ ਜੀ ਫੋਨ ਦੇ ਦਿਓ, ਤਾਂ ਕਰਕੇ ਰਿਸਕ ਜਿਹਾ ਲੈ ਕੇ ਬਣਾਈ ਲਈ ਸੀ ਵੀਡੀਓ।
ਗਾਇਸ, ਹੁਣ ਅਸੀਂ ਚੱਲੇ ਹਾਂ ਦੂਸਰੇ ਮੰਦਿਰ, Patiala mandir ਅੰਦਰ, ਤੇ ਵੀਲਚੇਅਰ ਉੱਥੇ ਵੀ ਜਾ ਸਕਦੀ ਹੈ, ਇਸ ਕਰਕੇ ਆਪਾਂ ਮਾਸੀ ਨੂੰ ਨਾਲ ਬਿਠਾ ਕੇ ਦਰਸ਼ਨ ਕਰਾ ਰਹੇ ਆ। ਮੰਮੀ ਪੈਦਲ ਆ ਰਹੇ ਨੇ ਤੇ ਆਪਾਂ ਦੂਜੇ ਮੰਦਿਰ ਪਹੁੰਚਦੇ ਹਾਂ ਹੁਣ।
ਸਾਹਮਣੇ ਜਾ ਕੇ
ਇੱਥੇ ਕਰਾਂਗੇ ਆਪਾਂ ਭੈਰੋ ਬਾਬਾ ਜੀ ਦੇ ਦਰਸ਼ਨ।
ਜੈ ਹੋ।
ਜੈ ਹੋ, ਜੈ ਹੋ। ਇਹਨਾਂ ਦੇ ਦਰਸ਼ਨ ਕਰਨੇ ਵੀ ਬਹੁਤ ਜ਼ਰੂਰੀ ਨੇ। ਚਲੋ ਵੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਇਹ ਹੈ ਜੀ Patiala mandir.
ਲੋ ਜੀ ਗਾਈਜ਼, ਆਪਾਂ ਪਹੁੰਚ ਗਏ ਜੀ ਇੱਥੇ Patiala mandir. ਇਹ ਮੰਦਿਰ ਦੀ ਨਾ ਇੱਕ ਹਿਸਟਰੀ ਹੈ। ਕਹਿੰਦੇ ਮਤਲਬ ਇੱਥੇ ਨਾ ਇੱਕ ਰਾਜਾ ਸੀਗਾ, ਉਹ ਪਹਿਲਾਂ ਦਰਸ਼ਨ ਕਰਨ ਆਇਆ ਸੀ ਉੱਧਰਲੇ ਮੰਦਿਰ ਦੇ, ਉਧਰ ਮੰਦਿਰ ਦਰਸ਼ਨ ਕਰਨ ਦੇ ਉੱਤੇ ਉਹ ਹੈ ਸੀ ਨਾ
ਸ਼ਿਕਾਰ ਖੇਡਦਾ ਰਾਜਾ ਪਟਿਆਲੇ ਵਾਲਾ ਇੱਥੇ ਆ ਗਿਆ ਸੀ।
ਅੱਛਾ।
ਤੇ ਫੇਰ ਉਹਨਾਂ ਨੇ ਦੇਖਿਆ ਵੀ ਮਾਤਾ ਦਾ ਮੰਦਿਰ ਬਣਿਆ ਹੋਇਆ, ਮੈਂ ਦਰਸ਼ਨ ਕਰ ਲਾਂ। ਤੇ ਜਿਹੜੇ ਪੁਜਾਰੀ ਸੀਗੇ ਉਹਨਾਂ ਨੇ ਦਰਸ਼ਨ ਨਹੀਂ ਕਰਨ ਦਿੱਤੇ ਬਈ ਪਹਿਲਾਂ ਸਾਡੇ ਮਹਾਰਾਜ ਦਰਸ਼ਨ ਕਰਨਗੇ, ਮਨੀ ਮਾਜਰੇ ਵਾਲੇ ਰਾਜਾ ਜੀ। ਤੇ ਫਿਰ ਇਸ ਕਰਕੇ ਰਾਜੇ ਨੂੰ ਇਹ ਹੋ ਗਿਆ ਵੀ ਮੈਂ ਵੀ ਇੱਥੇ ਮੰਦਿਰ ਬਣਾਵਾਂ। ਫਿਰ ਪਟਿਆਲੇ ਵਾਲੇ ਰਾਜੇ ਨੇ ਫਿਰ ਇਹ ਮੰਦਿਰ ਬਣਵਾਇਆ। ਇਹ ਪਟਿਆਲੇ ਵਾਲੇ ਰਾਜੇ ਦਾ ਮੰਦਿਰ ਹੈ, ਉਹ ਮਨੀ ਮਾਜਰੇ ਹੈ।
ਓਕੇ,
ਹਾਂ, ਇਹ ਇਤਿਹਾਸ ਹੈ। ਇਹ ਜਿਹੜਾ ਮੰਦਿਰ ਹੈ ਜੀ, ਇੱਥੇ ਸਾਡੇ ਮਾਸੀ ਜੀ ਸੀਗੇ ਜਿਹੜੇ, ਉਹਨਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ 92 ਚ।
ਯਾਨੀ ਕਿ ਮੰਦਿਰ ਸਾਡਾ ਸੀ ਪਹਿਲਾਂ ਇਹ।
ਹਾਂ, ਪਹਿਲਾਂ ਮੰਦਿਰ ਸਾਡਾ ਸੀ ਜੀ, ਸਾਡਾ ਬਚਪਨ ਅਸੀਂ ਇੱਥੇ ਮਾਤਾ ਦੇ ਦਵਾਰ ਹੀ ਖੇਡ ਕੇ ਬਿਤਾਇਆ। ਮੇਰੇ ਰੀਅਲ ਮਾਸੀ ਜੀ ਸੀਗੇ।
ਤੈਨੂੰ ਮੰਮੀ ਦਾ ਬਚਪਨ ਇੱਥੇ ਹੀ ਬੀਤਿਆ, ਇਸ ਮੰਮੀ ਦੀ ਮਾਸੀ ਦਾ ਮੰਦਿਰ ਸੀ।
ਹਾਂ, ਉਹਨਾਂ ਨੂੰ ਦਾਨ ਕਰਕੇ ਦਿੱਤਾ ਹੋਇਆ ਸੀ ਮਹਾਰਾਜਾ ਪਟਿਆਲਾ ਨੇ। ਮੇਰੇ ਮਾਸੀ ਜੀ ਦੇ ਪੁਰਖਾਂ ਨੂੰ, ਉਹ ਪੀੜ੍ਹੀ ਚੱਲਦੀ ਆ ਰਹੀ ਸੀ।
ਓਕੇ,
ਮਾਸੀ ਜੀ ਨੇ 90 ਸਾਲ ਦੀ ਉਮਰ ਤੱਕ ਇੱਥੇ ਸੇਵਾ ਕੀਤੀ।
90 ਸਾਲ ਦੀ ਉਮਰ ਤੱਕ, ਕਿਆ ਬਾਤ ਹੈ।
ਹਾਂ, 90 ਸਾਲ ਚ ਉਹਨਾਂ ਦਾ ਦੇਹਾਂਤ ਹੋਇਆ।
ਤੇ ਇਹ ਹੈਗਾ ਜੀ ਪਟਿਆਲਾ ਵਾਲਾ ਮੰਦਿਰ ਅੰਦਰੋਂ।
ਜਾ ਕੇ ਆਣਾ ਤਾਂ ਭੱਜ ਜੂ।
ਤੇ ਇੱਥੇ ਵੈਸੇ ਵੀਡੀਓ ਬਣਾਉਣਾ ਅੰਦਰ ਮਨਾ, ਤੇ ਆਪਾਂ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਵਾ ਦਿੰਦੇ ਆ ਜੀ।
ਜੈ ਮਾਤਾ,
ਇਸ ਕੰਮ ਦੇਖ ਲਓ, ਸਾਡੀ ਮਾਤਾ ਦੇ ਪਰਸ ਉੱਥੇ ਹੀ ਰੱਖ ਕੇ ਆ ਗਏ। ਅਸੀਂ ਇੱਥੇ ਤੱਕ ਪਹੁੰਚ ਗਏ ਸੀ, ਉਹ ਦੇਖੋ ਰੱਖੀ ਚੱਲੀ ਆ। ਕਹਿੰਦੇ ਪਰਸ ਕਿੱਥੇ ਆ? ਪਰਸ ਉੱਥੇ ਰੱਖ ਕੇ ਆ ਗਏ। ਵਾਹ ਓਏ ਮਾਤਾ ਤੇਰੇ।
ਲਓ ਜੀ, ਹੁਣ ਆਪਾਂ ਕਰ ਰਹੇ ਹਾਂ ਪਰਿਕਰਮਾ। ਪਰਿਕਰਮਾ ਕਰਦੇ ਕਰਦੇ ਆਪਾਂ ਨਾ ਸਾਹਮਣੇ ਛੋਟੇ ਮੰਦਿਰ ਬਣੇ ਹੋਏ ਆ, ਜਿਵੇਂ ਉਹ ਸਾਹਮਣੇ ਸ਼ਿਵ ਮੰਦਿਰ ਸੀਗਾ ਤੇ ਸਾਹਮਣੇ ਆਪਣਾ ਸ਼੍ਰੀ ਗਣਪਤੀ ਦਾ ਮੰਦਿਰ ਆ ਗਿਆ। ਨਾਲ ਨਾਲ ਕਰੇ ਉਹਨਾਂ ਦੇ ਦਰਸ਼ਨ ਤੇ ਨਾਲ ਨਾਲ ਹੋਈ ਜਾਂਦੀ ਹੈ ਪਰਿਕਰਮਾ। ਉਹ ਸਾਹਮਣੇ ਦੇਖੋ ਮੰਦਿਰ ਆ ਗਿਆ, ਉਹ ਨੇੜੇ ਜਾ ਕੇ ਪਤਾ ਲੱਗੂਗਾ ਇਹਦਾ ਮੰਦਿਰ, ਪੜ੍ਹਿਆ ਨਹੀਂ ਆ ਰਿਹਾ ਦੂਰੋਂ। ਕਿਹੜਾ ਮੰਦਿਰ ਆ ਰਾਖੀ ਉਹ? ਹਾਂ ਜੀ, ਕਾਲੀ ਮਾਤਾ ਦਾ ਮੰਦਿਰ ਆ ਗਿਆ, ਦੇਖੋ ਜੀ।
ਆਪਾਂ ਇੱਥੇ ਵੀਡੀਓ ਬਣਾਈਆਂ ਸੀ ਉਦੋਂ ਵੀ ਹਨਾ, ਜਦੋਂ ਆਪਾਂ ਵਿਆਹ ਵੇਲੇ ਆਏ ਸੀ ਇੱਥੇ।
ਹਾਂ ਹਾਂ
ਆਪਾਂ ਉਹ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਗਾਇਸ, ਜਿਹੜੀਆਂ ਅਸੀਂ ਪਹਿਲਾਂ ਵੀਡੀਓ ਬਣਾਈਆਂ ਹੋਈਆਂ ਨੇ।
ਹਾਂ, ਇੰਸਟਾਗ੍ਰਾਮ ਤੇ ਪਈਆਂ ਆਪਣੀਆਂ।
ਹਾਂ, ਇੱਥੇ ਆਪਾਂ
ਇੱਥੇ ਅਸੀਂ ਵੀਡੀਓ ਬਣਾਈਆਂ ਸੀਗੀਆਂ। ਜੈ ਕਾਲੀ ਮਾਂ, ਤੁਹਾਡੀ ਸਦਾ ਹੀ ਜੈ। ਇੱਧਰ ਆ ਗਿਆ ਜੀ ਆਪਣਾ ਹਨੂਮਾਨ ਜੀ ਦਾ ਮੰਦਿਰ। ਹਾਂ, ਕੀ ਲੱਗਿਆ ਹੋਇਆ ਬਈ?
ਰਾਖੀ ਦੇਖ, ਬਿਲ ਪੱਤਰ ਲੱਗਿਆ ਹੋਇਆ, ਤੂੰ ਜਲਦੀ ਜਾਈ ਜਾਂਦੀ ਹੈ। ਆ ਸੀ ਅਸੀਂ ਇੱਥੋਂ ਤੋੜ ਕੇ ਚੜਾਉਂਦੇ ਹੁੰਦੇ ਸੀਗੇ। ਆ ਦੇਖੀ ਮੈਂ ਕਿਹਾ ਆਹ ਨਹੀਂ ਤੋੜ ਕੇ ਆਹ ਹੱਥ ਤੋਂ ਟੁੱਟ ਜਾਣਗੇ।
ਦੇਖੋ ਗਾਇਸ, ਬੇਲ ਪੱਤਰ ਲੱਗੇ ਹੋਏ ਆ।
ਇਮਲੀ ਪਰ ਆਹ ਤਾਂ ਬਿਲ ਪੱਤਰ ਸੀ, ਤੂੰ ਭੁੱਲ ਗਏ।
ਆਹ ਤਾਂ ਬੇਲ ਪੱਤਰ ਆ ਮਾਸੀ ਜੀ, ਆਹ ਦੇਖੋ ਪੱਤੇ ਲੱਗੇ ਹੋਏ।
ਹਾਂ, ਆ ਦੇਖ ਰੱਖੀ
ਇਹ ਵਿੱਚ ਹੀ ਇਹ ਹੋਇਆ ਪਿਆ ਕਿਵੇਂ।
ਆ ਦੇਖ, ਇਹ ਹੋਰ ਲੈਣਾ ਤੂੰ?
ਜਾਓ, ਆਪਾਂ ਚੜਾ ਲਾਂਗੇ ਉੱਥੇ।
ਉਹ ਤਾਂ ਮੈਂ ਖਾਣ ਵਾਸਤੇ ਲਿਆ, ਚੜਾਵਾਂਗੇ
ਫਿਰ ਖਾ ਲਿਆ ਸੀ, ਖਾ ਲਿਆ ਸੀ ਤਾਂ ਵੀ।
ਆਹ ਦੇਖੋ, ਆਹ ਦੇਖੋ, ਸਿਰ ਤੇ ਨਾ ਮਾਰਦੀ ਮਾਸੀ ਦੇ ਕਦੇ, ਬਿਲ ਤੋੜਦੀ ਮਾਸੀ ਦੇ ਸਿਰ ਤੇ।
ਲੱਗੇ ਤਾਂ ਬਹੁਤ ਪਏ
ਮਿੱਸੇ ਪਰੇ ਕਰ ਪਹਿਲਾਂ, ਮਾਸੀ ਨੂੰ ਪਰੇ ਕਰਦੇ ਪਹਿਲਾਂ, ਕਦੇ ਮਾਸੀ ਦੇ ਸਿਰ ਤੇ ਮਾਰੇ ਮੁੜ ਕੇ। ਲਓ ਜੀ, ਹੁਣ ਰਾਖੀ ਬਿੱਲ ਤੋੜੂਗੀ। ਇਹ ਕਹਿੰਦੇ ਮੈਨੂੰ ਬਿੱਲ ਚਾਹੀਦਾ।
ਉਧਰੋਂ ਦੇਖ,
ਛੱਡ ਹੀ ਦਿੱਤਾ ਮਾਸੀ ਤੋਂ, ਦੇਖੋ ਕਿਵੇਂ ਧੱਕਾ ਮਾਰ ਕੇ ਉਹਦੇ ਕੀ ਮਾਸੀ ਪਿੱਛੇ ਰੁੜੀ ਜਾਂਦੀ ਹੈ। ਚੱਲ ਤੋੜ ਲਾ ਤੂੰ, ਮੈਨੂੰ ਫੜਾ, ਮੈਂ ਤੋੜ ਕੇ ਦਵਾਂ। ਦੇਖੋ ਗਾਇਸ, ਮੌਂਕੀ ਆ ਗਿਆ। ਕੀ ਲੈਣ ਆਇਆ ਸੀ?
ਪਤਾ ਨਹੀਂ ਹੈ ਤਾਂ ਆਪਣੇ ਕੋਲ ਕੁਛ ਹੈ ਨਹੀਂ।
ਇਹ ਲੱਗਦਾ ਹੈ ਇਹ ਕੁਛ ਮਾਸੀ ਇਹ ਤਾਂ ਲਫਾਫਾ ਹੈ ਨਾ। ਚਲੋ, ਉਹ ਤਾਂ ਹੀ ਉਹ ਤੁਰਿਆ ਫਿਰਦਾ ਕੋਲੇ। ਚਲੋ ਚੱਲੀਏ।
ਇਹ ਦੇਖੋ ਗਾਇਸ, ਛੋਟੇ ਛੋਟੇ ਮੰਕੀ ਹੈਗੇ ਆ ਇੱਥੇ। ਕਿੰਨੀਆਂ ਮਾਲਾ ਟੰਗੀਆਂ ਹੋਈਆਂ ਪੇੜ ਤੇ, ਅੱਧਾ ਪੇੜ ਤੇ ਤਾਂ ਇਹ ਵੀ ਟੰਗੀਆਂ ਹੋਈਆਂ, ਮਾਲਾ ਹੀ ਟੰਗੀਆਂ ਹੋਈਆਂ ਨੇ। ਇਹ ਦੇਖੋ। ਹਾਂਜੀ ਮੰਮੀ, ਬੰਨਦੇ ਆ। ਮੰਮੀ ਦਾ ਪਤਾ ਨਹੀਂ ਕੀ ਗੁੰਮ ਗਿਆ ਗਾਇਸ, ਮੰਮੀ ਪਤਾ ਨਹੀਂ ਉੱਧਰ ਕਿੱਧਰ ਤੁਰੇ ਫਿਰਦੇ ਆ ਲੱਭਦੇ। ਕੀ ਲੱਭ ਰਹੇ ਸੀ?
ਪਰਸ ਕਿੱਥੇ ਆ? ਪਰਸ ਤਾਂ ਪਾਇਆ ਹੋਇਆ ਹੁਣ ਤਾਂ। ਪਰਸ ਕਿੱਥੇ ਆ ਮਾਸੀ? ਉਹ ਦੂਜੇ ਸਾਈਡ ਤੇ ਆ ਨਾ, ਤਾਂ ਨਹੀਂ ਦਿਖਿਆ। ਚਲੋ ਵੀ ਚੱਲੀਏ ਹੁਣ ਆਪਾਂ ਚੱਲਦੇ ਆਂ ਬਾਹਰਲੀ ਸਾਈਡ। ਹੁਣ ਕਰਾਂਗੇ ਆਪਾਂ ਨਾਲ ਨਾਸ਼ਤਾ ਵਗੈਰਾ, ਫਿਰ ਦੇਖਦੇ ਆਂ ਆਪਾਂ ਕਿੱਥੇ ਜਾਂਦੇ ਆ। ਨਾਸ਼ਤਾ ਵਗੈਰਾ ਕਰਦੇ ਆਂ ਇੱਕ ਵਾਰ, ਰੂਮ ਚੱਲਦੇ ਆਂ ਹੁਣ।
ਤੇ ਨਾਸ਼ਤਾ ਆਪਾਂ ਕੰਟੀਨ 'ਚ ਹੀ ਕਰਾਂਗੇ ਉੱਥੇ।
10 ਕੰਟੀਨ ਚ ਕਰਾਂਗੇ।
ਹੁਣ ਆਪਾਂ ਉੱਥੇ ਪਹੁੰਚਦੇ ਹਾਂ ਧਰਮਸ਼ਾਲਾ, ਫਿਰ ਮਿਲਦੇ ਹਾਂ ਜਾ ਕੇ।
ਹਾਂਜੀ, ਰੂਮ ਚ ਚੱਲਦੇ ਆਂ ਇੱਕ ਵਾਰ, ਫਿਰ ਦੇਖਦੇ ਆਂ ਆਪਾਂ ਫਿਰ ਕਿੱਥੇ ਜਾਵਾਂਗੇ, ਘੁੰਮਣ ਜਾਂਦੇ ਆ, ਘਰੇ ਜਾਂਦੇ ਆ, ਕਿੱਥੇ ਜਾਂਦੇ ਆ।
ਅਸੀਂ ਪਿੱਛੇ ਤੋਂ ਲਾ ਚੰਗੀ ਤਰ੍ਹਾਂ। ਗਾਈਸ ਦੇਖੋ, ਕਾਕੀ ਕਹਿੰਦੀ ਜੀ ਮੈਂ ਪੈਟੀ ਖਾਊਂਗੀ। ਉਹ ਸਾਹਮਣੇ ਦੇਖੋ ਭੰਡਾਰਾ ਲਿਖਿਆ ਹੋਇਆ, ਨਹੀਂ ਮੈਂ ਉੱਥੇ ਜਾ ਕੇ ਰੰਗ ਲੰਗਰ ਖਾਣਾ ਨਾ, ਕਹਿੰਦੀ ਮੈਂ ਤਾਂ ਪੈਟੀ ਖਾਊਂਗੀ। ਇੱਧਰ ਝਾਕਦੀ ਨੀ ਹੁਣ ਪੈਟੀ ਖਾਣੀ ਤੂੰ ਹੈ। ਅਸੀਂ ਦੇਖੋ ਮੰਮੀ ਮਾਸੀ ਨੂੰ ਫੜੀ ਬੈਠੇ ਆ। ਮੈਂ ਕਿਹਾ ਮੰਮੀ ਮਾਸੀ ਨੂੰ ਫੜ ਲਓ, ਕਦੇ ਇੱਧਰ ਨੂੰ ਰੜਾਣ ਵਾਲੀ ਹੈ, ਇੱਧਰ ਫਿਰ ਮਾਸੀ ਮੁੜ ਕੇ ਫੜੀ ਨਹੀਂ ਜਾਣੀ।
ਗਾਇਜ਼, ਆਪਾਂ ਜਿਹੜੇ ਰਸਤੇ ਤੋਂ ਗਏ ਸੀ ਆਪਾਂ ਉਸੇ ਰਸਤੇ ਤੋਂ ਫਿਰ ਵਾਪਸ ਆ ਗਏ ਹਾਂ ਤੇ ਹੁਣ ਇੱਕ ਮੰਦਿਰ ਹੋਰ ਆ, ਆਪਾਂ ਉਹ ਦੇਖ ਕੇ ਆਵਾਂਗੇ ਤੇ ਉੱਥੇ ਦਰਸ਼ਨ ਕਰਕੇ ਆਵਾਂਗੇ। ਇੱਧਰ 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 ਜੀ, ਇੱਧਰ। ਜਿਵੇਂ ਪਹਿਲਾਂ ਗਏ ਸੀ ਆਪਾਂ ਉਸੇ ਰਸਤੇ ਤੋਂ ਹੀ ਜਾਵਾਂਗੇ, ਇੱਧਰ ਦੀ ਹੋਈ। ਜੈ ਹੋ। ਗਾਇਜ਼, ਜਿਨ੍ਹਾਂ ਨੇ ਨਹੀਂ ਦਰਸ਼ਨ ਕਰੇ ਕੱਲ, ਉਹ ਅੱਜ ਕਰ ਲਓ। ਦੇਖੋ, ਜੈ ਹੋ, ਜੈ ਹੋ। ਇਹ ਦੇਖੋ ਜੀ, ਬੈਕ ਗੇਅਰ ਪੈ ਰਹੇ ਨੇ ਗੱਡੀ ਦੇ ਹੁਣ। ਉਹ ਅੰਕਲ ਕਹਿੰਦੇ ਐਵੇਂ ਉਲਟਾ ਕਰਕੇ ਉਤਾਰੋ ਹੁਣ। ਹਾਂ, ਵਧੀਆ ਸੌਖੇ ਉਤਰ ਗਏ ਨਾ। ਜਦੋਂ ਐਵੇਂ ਸਿੱਧਾ ਉਤਾਰਦੇ ਸੀ ਉਦੋਂ ਐਂ ਲੱਗਦਾ ਸੀ ਵੀ ਮੂਹਰੇ ਨਾ ਗਿਰ ਜਾਣ ਅਸੀਂ, ਪਰ ਹੌਲੀ ਹੌਲੀ ਉਤਾਰਿਆ। ਉਹ ਕਹਿੰਦੇ ਐਵੇਂ ਉਤਾਰ ਲਓ, ਐਵੇਂ ਸਹੀ ਉਤਰ ਗਏ। ਗਾਇਸ, ਹੁਣ ਆਪਾਂ ਦੂਸਰੇ ਮੰਦਿਰ ਜਾ ਰਹੇ ਹਾਂ। ਇਹ ਖੋਲੀ ਵਾਲਾ ਮੰਦਿਰ ਵੱਜਦਾ ਤੇ ਇੱਥੇ ਜਿਹੜੀ ਮੂਰਤੀ ਹੈ ਉਹ ਜ਼ਮੀਨ ਚੋਂ ਆਪਣੇ ਆਪ ਹੋਈ ਹੋਈ ਹੈ, ਪ੍ਰਗਟ ਹੋਈ ਹੋਈ ਹੈ, ਜ਼ਮੀਨ ਚੋਂ ਪ੍ਰਗਟ ਹੋਈ ਹੋਈ ਹੈ। ਤੇ ਆਪਾਂ ਉੱਥੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਅਸੀਂ ਜਦੋਂ ਪਹਿਲਾਂ ਆਏ ਸੀ ਉਦੋਂ ਅਸੀਂ ਇੱਧਰਲੇ ਪਾਸੇ ਨਹੀਂ ਗਏ ਸੀ। ਇਸ ਵਾਰ ਹੁਣ ਅਸੀਂ ਇੱਧਰ ਜਾ ਰਹੇ ਹਾਂ, ਦਰਸ਼ਨ ਕਰਕੇ ਆਉਂਦੇ ਹਾਂ ਤੇ ਦੇਖਦੇ ਹਾਂ ਗਾਇਸ, ਤੁਹਾਨੂੰ ਵੀ ਕਰਾਉਂਦੇ ਹਾਂ। ਜੇ ਫੋਨ ਅਲਾਊਡ ਹੋਇਆ ਥੋੜਾ ਬਹੁਤ, ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਅੱਛਾ, ਸਤੀ ਮੰਦਿਰ, ਸਤੀ ਮਾਤਾ ਮੰਦਿਰ ਪ੍ਰਾਚੀਨ ਇਹ।
ਤਾਂ ਆਪਾਂ ਥੱਲੋਂ ਦੀ ਆਏ ਫਿਰ ਪੌੜੀਆਂ ਉੱਪਰੋਂ। ਹਾਂ, ਪਹਿਲਾਂ ਖੋਲੀ ਵਾਲਾ ਮੰਦਿਰ ਕਹਿੰਦੇ ਹੁੰਦੇ ਸੀਗੇ ਅਸੀਂ ਤਾਂ।
ਅੱਛਾ ਅੱਛਾ,
ਹੈਂ, ਹਾਂ ਚਲੋ।
ਹੁਣ ਪ੍ਰਾਚੀਨ ਸਤੀ ਮਾਤਾ ਮੰਦਿਰ ਹੈ। ਜੈ ਹੋ, ਜੈ ਹੋ, ਜੈ ਮਾਤਾ ਦੀ।
ਜੈ ਮਾਤਾ ਦੀ।
ਚੜ ਗਏ ਚੜਾਈ, ਚੜ ਗਏ। ਚਲੋ ਵੀ ਅੰਦਰ ਚੱਲੀਏ, ਉੱਤਰ ਕੇ ਚੜਨਾ ਪੈਣਾ।
ਇੱਥੋਂ ਦੀ ਤਾਂ
ਦੇਖੋ ਗਾਇਸ, ਕਰੋ ਦਰਸ਼ਨ ਤੁਸੀਂ ਵੀ।
ਠੀਕ ਹੈ ਬੱਚੇ, ਖੁਸ਼ ਹੈ? ਠੀਕ ਚੱਲੀ ਪੜ੍ਹਾਈ? ਪੜੋ ਬੇਟੇ, ਡਟ ਕੇ ਪੜੋ।
ਇਹ ਹੈ ਜੀ ਸ਼ਨੀ ਦੇਵ ਦਾ ਮੰਦਿਰ ਤੇ ਉਧਰ ਹੈਗਾ ਨਵਗ੍ਰਹਿ ਮੰਦਿਰ।
ਬਾਹਰ ਤੋਂ ਬਣਾ ਸਕਦੇ ਤੁਸੀਂ ਹੁਣ।
ਜੈਪੁਰ।
ਚਾਹੀਏ ਤੁਹਾਨੂੰ ਮੈਂ
ਨਾ, ਨਹੀਂ।
ਲਾ ਕੇ ਪਾਓ।
ਆਈ ਠੀਕ ਆ ਦੇ। ਲਓ ਜੀ,
ਜੈ ਮਾਤਾ ਦੀ ਬੋਲੋ।
ਜੈ ਜੈ ਵਿਆਹ ਹੋ ਗਿਆ ਸਾਡਾ।
ਸਾਡਾ ਫਿਰ ਵਿਆਹ ਹੋ ਗਿਆ। ਇੱਥੋਂ ਦੇ ਆਣਾ ਬਾਈ, ਉਹ ਪਰਲੇ ਪਾਸੇ ਟਪਾ। ਹਾਂ, ਦੇਖ ਕੇ ਹੋਏ। ਗਾਈਜ਼, ਇੱਕ ਨਾ ਇੱਥੇ ਵੀ ਹੈ, ਦੇਖੋ, ਲਾਜਵੰਤੀ ਗੈਸਟ ਹਾਊਸ ਹੈਗਾ। ਤੇ ਮੈਂ ਗਿਆ ਸੀ ਅੰਦਰ ਪਤਾ ਕਰਨ ਵਾਸਤੇ, ਮੈਂ ਕਿਹਾ ਇੱਥੇ ਦੇਖੀਏ ਕੀ ਰੂਮ ਦਾ ਹਿਸਾਬ ਕਿਤਾਬ ਹੈ, ਕਿਉਂਕਿ ਇੱਥੇ ਏਸੀ ਵੀ ਲੱਗਿਆ ਆਪਣੇ ਲਈ, ਉੱਥੇ ਏਸੀ ਹੈ ਨਹੀਂਗਾ। ਮੈਂ ਅੰਦਰ ਗਿਆ ਗਾ, ਇਹਦੇ ਅੰਦਰ ਕੋਈ ਹੈ ਹੀ ਨਹੀਂ ਸੀਗਾ। ਮੈਂ ਬਾਜਾਂ ਮਾਰੀ ਗਿਆ, ਕੋਈ ਨਹੀਂ ਸੀਗਾ। ਸਾਹਮਣੇ ਦੇਖਿਆ ਕੁੱਤਾ ਬੈਠਾ ਗਾ ਵੱਡਾ ਸਾਰਾ, ਉਹ ਮੈਨੂੰ ਐਂ ਦੇਖਣ ਲੱਗਿਆ ਕੰਨ ਖੜੇ ਕਰਕੇ। ਮੈਂ ਵਾਪਸੀ ਮੁੜਿਆ ਆਇਆ, ਮੈਂ ਕਿਹਾ ਛੱਡ ਬਈ। ਹੁਣ ਆਪਾਂ ਚੱਲਦੇ ਆਂ, ਵਾਪਸੀ ਕਰ ਰਹੇ ਹਾਂ। ਹੁਣ ਆਪਾਂ ਚੱਲਦੇ ਆਂ ਆਪਣੀ ਧਰਮਸ਼ਾਲਾ 'ਚ, ਜਾ ਕੇ ਕੁਝ ਖਾਂਦੇ ਪੀਂਦੇ ਆ, ਭੁੱਖ ਲੱਗੀ ਜਾਂਦੀ ਆ। ਹੁਣ 6:30 ਵਜੇ ਨਿਕਲੇ ਹੋਏ ਆ, ਟਾਈਮ ਹੋ ਚੁੱਕਿਆ 9 ਵੱਜ ਚੁੱਕੇ ਆ। ਉਹ ਦੇਖੋ, ਉਹ ਅੱਗੇ ਅੱਗੇ ਭੱਜੀ ਜਾ ਰਹੀ ਆ।
ਗਾਇਸ ਦੇਖੋ, ਸਾਰੀ ਮਾਰਕੀਟ ਲੱਗਣ ਲੱਗ ਗਈ ਹੁਣ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ। 8:30 ਹੋ ਗਏ, 9 ਵੱਜ ਗਏ, 8:30 9 ਵੱਜ ਗਏ ਤੇ ਸਾਰੀ ਮਾਰਕੀਟ ਖੁੱਲ ਗਈ ਹੈ, ਦੁਕਾਨਾਂ ਲੱਗ ਗਈਆਂ ਤੇ ਹੁਣ ਆਪਾਂ ਇੱਥੋਂ ਦੇਖਦੇ ਹਾਂ ਕੁਝ, ਚੱਲਦੇ ਹਾਂ ਆਪਾਂ।
ਲੋ ਜੀ ਗਾਇਸ, ਆਪਾਂ ਹੁਣ ਗੱਡੀ ਕੱਢ ਰਹੇ ਆਂ। ਦਰਸ਼ਨ ਆਪਾਂ ਕਰ ਲਏ, ਦਰਸ਼ਨ ਬਹੁਤ ਵਧੀਆ ਹੋ ਗਏ, ਨਜ਼ਾਰਾ ਆ ਗਿਆ ਦਰਸ਼ਨ ਕਰਕੇ। ਤੇ ਹੁਣ ਆਪਾਂ ਉਹਨਾਂ ਨੂੰ ਚੱਕਦੇ ਆ ਸਾਰਿਆਂ ਨੂੰ, ਉੱਥੇ ਬੈਠੇ ਆ ਉਹ, ਤੇ ਉਹਨਾਂ ਨੂੰ ਚੱਕ ਕੇ ਚੱਲਦੇ ਆ ਆਪਾਂ ਹੁਣ ਉੱਥੇ ਆਪਣੇ ਰੂਮ ਦੇ। ਫੋਨ ਡਿੱਗ ਗਿਆ ਸੀ, ਸੌਰੀ, ਫੋਨ ਡਿੱਗ ਗਿਆ ਸੀ ਗਾਇਸ। ਤੇ ਆਪਾਂ ਉਹਨਾਂ ਨੂੰ ਚੱਕ ਕੇ ਚੱਲਦੇ ਆ ਹੁਣ ਰੂਮ ਦੇ ਵਿੱਚ। ਗਰਮੀ ਬਹੁਤ ਹੈ ਯਾਰ। ਲੋ ਜੀ, ਫਾਈਨਲੀ ਪਹੁੰਚ ਗਏ ਆਪਾਂ ਆਪਣੀ ਧਰਮਸ਼ਾਲਾ 'ਚ। ਹੁਣ ਚੱਲਦੇ ਆ ਅੰਦਰ, ਹੁਣ ਕਰਦੇ ਆ ਨਾਸ਼ਤਾ। ਗਾਈਜ਼, ਆਪਾਂ ਕੰਟੀਨ 'ਚ ਬੈਠ ਚੁੱਕੇ ਆ। ਜਿਹੜੀ ਬੈਕ ਸਾਈਡ ਦੇਖ ਰਹੇ ਹੋ, ਇਹ ਕੰਟੀਨ ਹੈ, ਅੰਦਰ ਹੀ ਉਹਨਾਂ ਦੀ ਰਸੋਈ ਹੈ, ਪੂਰੀ ਸਾਫ਼ ਸੁਥਰੀ ਹੈ ਤੇ ਰੇਟ ਵੀ ਵਾਜਿਬ ਹੈ। 50 ਰੁਪਏ ਦੇ ਦੋ ਪਰੌਂਠੇ ਆਲੂ ਵਾਲੇ, ਨਾਲ ਅਚਾਰ, ਦਹੀਂ ਤੁਹਾਨੂੰ ਐਕਸਟਰਾ ਲੈਣਾ ਪਊਗਾ, ਆਪਾਂ ਦਹੀਂ ਐਕਸਟਰਾ ਲੈ ਲਿਆ। ਤਾਂ ਪਰੌਂਠੇ ਆਂਦੇ ਆ, ਤੁਹਾਨੂੰ ਪਰੌਂਠੇ ਦਿਖਾਉਂਦੇ ਆ ਉਹਨਾਂ ਦਾ ਸਾਈਜ਼ ਕਿੰਨਾ, ਠੀਕ ਹੈ ਜੀ। ਫਿਲਹਾਲ ਅਸੀਂ ਪਾਣੀ ਪੀ ਕੇ ਹਟਿਆ ਕਿਉਂਕਿ ਗਰਮੀ ਬਹੁਤ ਸੀਗੀ, ਠੰਡਾ ਪਾਣੀ ਕਿਤੋਂ ਮਿਲਿਆ ਨਹੀਂ, ਚਿਲਡ ਪਾਣੀ ਲਿੱਤਾ। ਦੇਖੋ ਜੀ ਗਾਈਸ, ਪਰੌਂਠਾ ਮੇਰੇ ਹੱਥ 'ਚ ਜਿੱਡਾ ਪਰੌਂਠਾ ਪੂਰਾ ਦੇਖੋ। ਰਾਖੀ ਦਾ ਭੁੱਖ ਲੱਗੀ, ਰਾਖੀ ਖਾਣ ਵੀ ਲੱਗ ਗਈ, ਮੰਮੀ ਉਹਨਾਂ ਨੇ ਖਾ ਵੀ ਲਿਆ। ਗਾਇਸ, ਟਾਈਮ ਹੋ ਚੁੱਕਿਆ ਜੀ ਆਪਣਾ 11:15 ਹੋ ਚੁੱਕਿਆ ਤੇ ਆਪਾਂ ਕਰ ਰਹੇ ਹਾਂ ਹੁਣੇ ਰੂਮ ਨੂੰ ਖਾਲੀ ਤੇ ਆਪਾਂ ਹੁਣ ਚੱਲਦੇ ਆਂ, ਪਤਾ ਨਹੀਂ ਕਿੱਥੇ ਚੱਲਦੇ ਆਂ। ਆਪਾਂ ਚੱਲਦੇ ਆਂ ਛਿੰਦੀ ਵੀਰ ਹੋਰਾਂ ਕੋਲੇ, ਉੱਥੇ ਜਾ ਕੇ ਮਿਲਦੇ ਆਂ। ਉਹ ਖੁੱਡੇ ਲਾਹੌਰੇ ਇੱਥੋਂ ਦੂਰ ਹੈ 20 ਕਿਲੋਮੀਟਰ ਤੇ ਉੱਥੇ ਜਾ 15-20 ਕਿਲੋਮੀਟਰ ਬਸ ਇੰਨਾ ਕੀ ਹੋਣਾ।
15 ਕਿਲੋ 20 ਕਿਲੋ 15।
ਤੇ ਆਪਾਂ ਚੱਲਦੇ ਆਂ, ਉੱਥੇ ਜਾ ਕੇ ਮਿਲਦੇ ਆਂ ਤੁਹਾਨੂੰ, ਠੀਕ ਹੈ ਜੀ। ਸਮਾਨ ਸਮੂਨ ਰੱਖਦੇ ਆਂ ਗੱਡੀ 'ਚ।
ਗਾਇਸ, ਹੁਣ ਆਪਾਂ ਇੱਥੋਂ ਨਿਕਲ ਗਏ ਹਾਂ ਜੀ, ਮੰਦਰ ਚੋਂ ਬਾਹਰ ਆ ਗਏ ਤੇ ਹੁਣ ਆਪਾਂ ਚੱਲਦੇ ਹਾਂ।